ਜਦੋਂ ਦਾ ਗੁਰਾਇਆ ਸ਼ਹਿਰ ਵਿੱਚ ਸੀਵਰੇਜ ਸਿਸਟਮ ਪਿਆ ਹੈ, ਕਦੇ ਵੀ ਸੀਵਰੇਜ ਦੀ ਸਫਾਈ ਨਹੀਂ ਕੀਤੀ ਗਈ। ਅੱਜ ਗੁਰਾਇਆ ਦੇ ਵਾਰਡ ਨੰਬਰ ਤਿੰਨ ਦੇ ਕੌਂਸਲਰ ਜਸਬੀਰ ਸਿੰਘ ਰਾਜੂ ਦੀ ਅਗਵਾਈ ਹੇਠ ਸੁਪਰ ਸਕਸ਼ਨ ਮਸ਼ੀਨਾਂ ਨਾਲ ਜੀਟੀ ਰੋਡ ਕੁੰਦੀ ਨਿਵਾਸ ਦੇ ਨਜ਼ਦੀਕ ਸੀਵਰੇਜ ਦੀ ਸਫਾਈ ਕਰਵਾਈ ਗਈ, ਜਿਸ ਵਿੱਚ ਬਹੁਤ ਜ਼ਿਆਦਾ ਕਚਰਾ ਨਿਕਲਿਆ। ਸ਼ਹਿਰ ਦੇ ਬਾਕੀ ਵੀ ਸਾਰੇ ਵਾਰਡਾਂ ਵਿੱਚ ਵਿਕਾਸ ਦੇ ਕੰਮ ਕੀਤੇ ਜਾ ਰਹੇ ਹਨ।
ਅੱਜ ਵਾਰਡ ਨੰਬਰ ਤਿੰਨ ਦੇ ਵਿੱਚ ਸੀਵਰੇਜ ਦੀ ਸਫਾਈ ਸੁਪਰ ਸਕਸ਼ਨ ਮਸ਼ੀਨਾਂ ਦੇ ਨਾਲ ਸ਼ੁਰੂ ਕਰਾਈ ਗਈ ਹੈ। ਇਹ ਸੀਵਰੇਜ ਬਹੁਤ ਲੰਮਾ ਸਮਾਂ ਪੁਰਾਣੇ ਤੋਂ ਪਿਆ ਹੈ, ਜਿਸ ਦੀ ਅੱਜ ਤੱਕ ਕਦੇ ਵੀ ਸਫਾਈ ਨਹੀਂ ਹੋਈ। ਇਹ ਸਫਾਈ ਪਹਿਲੀ ਵਾਰੀ ਹੋ ਰਹੀ ਆ। ਸੀਵਰੇਜ ਦੇ ਵਿੱਚ ਬਹੁਤ ਤਾਦਾਦ ਦੇ ਵਿੱਚ ਪਲਾਸਟਿਕ ਦੇ ਲਿਫਾਫੇ, ਬੋਤਲਾਂ ਪਲਾਸਟਿਕ ਦੀਆਂ ਬਹੁਤ ਹੀ ਜ਼ਿਆਦਾ ਵਿੱਚ ਭਰੀਆਂ ਪਈਆਂ ਸੀ, ਜਿਸ ਨਾਲ ਕਿ ਪਾਣੀ ਅੱਗੇ ਨਹੀਂ ਸੀ ਜਾ ਰਿਹਾ। ਜਿਹੜਾ ਕਿ ਪਾਣੀ ਗੰਦਾ ਪਾਣੀ ਬਾਹਰ ਨਿਕਲ ਰਿਹਾ ਸੀਗਾ, ਉਹ ਅੱਜ ਸਫਾਈ ਕਰਾਉਣ ਦੇ ਨਾਲ ਸਾਰਾ ਪਾਣੀ ਐਨ ਪ੍ਰੋਪਰਲੀ ਸਹੀ ਹੋ ਕੇ ਚੱਲੂਗਾ। ਮੈਂ ਬਹੁਤ ਧੰਨਵਾਦੀ ਹਾਂ ਸਾਡੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਫਿਲੌਰ ਤੋਂ, ਜਿਨ੍ਹਾਂ ਦੇ ਸਦਕਾ ਨਗਰ ਕੌਂਸਲ ਗੁਰਾਇਆਂ ਦੇ ਈਓ ਸਾਹਿਬ ਤੇ ਉਹਨਾਂ ਦੀ ਟੀਮ ਦਾ, ਸਾਡੇ ਪ੍ਰਧਾਨ ਜੀ ਤੇ ਸਾਡੀ ਸਮੁੱਚੀ ਟੀਮ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਜਿਸ ਦੇ ਨਾਲ ਕਿ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਥਾਂ ਥਾਂ ਤੇ ਪਾਣੀ ਖੜਦਾ ਵਾ, ਸੀਵਰੇਜ ਦੀ ਸਫਾਈ ਹੋਣ ਦੇ ਨਾਲ ਇਸ ਤੋਂ ਨਿਜਾਤ ਮਿਲੂਗੀ। ਧੰਨਵਾਦ।